ਮਨਜੋਗੋ ਸੀਐਮ ਸਾਹਿਬ ਤੇ ਚੀਫ ਮਨਜੋਗ ਚੀਫ ਡਾਇਰੈਕਟਰ ਵਿਜੀਲੈਂਸ ਜਿਹਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲੇ ਕੋਈ ਵੀ ਕੰਪਲੇਂਟ ਆਉਂਦੀ ਹੈ ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹਾਂ ਇਸੇ ਇਸੇ ਦਿਸ਼ਾ ਨਿਰਦੇਸ਼ ਦੇ ਤਹਿਤ ਚੱਲਦੇ ਹੋਏ ਸਾਡੇ ਕੋਲੇ ਅੱਜ ਰਜਿੰਦਰ ਕੁਮਾਰ ਜੀ ਨੇ ਸੰਗਤ ਮੰਡੀ ਤੋਂ ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਨਾਇਬ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਕਰਤੇਜ ਹੈਗਾ ਉਹ ਪੈਸੇ ਮੰਗ ਰਹੇ ਨੇ ਸਾਥੋਂ ਉਹ ਗਰਤੌਰੀ ਦੇ ਨਾਮ ਤੇ ਤਾਂ ਉਹਨੇ ਪਹਿਲਾਂ ਡਿਮਾਂਡ ਕੀਤੀ ਸੀ 8000 ਦੀ ਬਾਅਦ ਚ 5000 ਦੀ ਗੱਲ ਤੈ ਹੋਈ ਸੀ 5000 ਰੁਪਿਆ ਉਹਨਾਂ ਨੇ ਜਾ ਕੇ ਵਿਜੀਲੈਂਸ ਨੂੰ ਅਪਰੋਚ ਕੀਤਾ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਸਾਡੀ ਜਿਹੜੀ ਬਠਿੰਡਾ ਜੁਨਿਟ ਦੀ ਟੀਮ ਹੈਗੀ ਸ੍ਰੀ ਸੰਦੀਪ ਸਿੰਘ ਜੀ ਡੀਐਸਪੀ ਸਾਹਿਬ ਦੀ ਨਿਗਰਾਨੀ ਚ ਅਸੀਂ ਉੱਥੇ ਰੇਡ ਕਰਵਾਇਆ ਉਥੇ ਰੇਡ ਦੇ ਵਿੱਚ ਜਿਹੜਾ ਕੰਸਰਨ ਜਿਹੜਾ ਨੈਤ ਸੇਲਦਾਰ ਹਾਜ਼ਰ ਸੀਗੇ ਨਿਰਮਲ ਸਿੰਘ ਤੇ ਨਾਲ ਪਟਵਾਰੀ ਗੁਰਤੇਜ ਸਿੰਘ ਉਹਨਾਂ ਨੂੰ ਉਥੇ ਰੰਗੇ ਹੱਥੀ ਜਿਹੜਾ 25-2500 ਰੁਪਏ ਜਿਹੜੇ ਉਹਨੇ 5000 ਰੁਪਏ ਪਟਵਾਰੀ ਨੂੰ ਦਿੱਤਾ ਸੀਗਾ ਜਾ ਕੇ ਪਟਵਾਰੀ ਨੇ ਅੱਗੇ ਨੈਤ ਸੇਲਦਾਰ ਨੂੰ ਤਰੰਤੀ ਦਿੱਤਾ ਦੋਨਾਂ ਦੀ ਜੇਬ ਦੇ ਵਿੱਚੋਂ ਜਿਹੜਾ ਰੈੱਡ 100 25-2500 ਰੁਪਏ ਬਰਾਮਦ ਹੋਇਆ ਤੇ ਉਹਦੇ ਤਹਿਤ ਅਸੀਂ ਦੋਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਸਾਡੀ ਟੀਮ ਨੇ ਇਹ ਤਿੰਨ ਕਨਾਲ 10 ਮਰਲੇ ਜ਼ਮੀਨ ਸੀ ਕਿਨਦੀ ਦੀ ਵਾਈਫ ਦੇ ਨਾਂ ਤੇ ਰਿੰਪੀ ਰਾਣੀ ਦੇ ਨਾਂ ਤੇ ਉਹਦੀ ਗਰਦੌਰੀ ਜਿਹੜੀ ਕਿਤੇ ਉਸ ਨੇ ਲੇਡੀ ਦੇ ਨਾਂ ਤੇ ਨਿਸ਼ੜੀ ਉਸ ਗਰਦੌਰੀ ਨੂੰ ਚੜਾਉਣ ਵਾਸਤੇ ਜਿਹੜੀ ਇਹਨਾਂ ਨੇ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਸਰ ਕਿੰਨੀ ਦੀ ਡਿਮਾਂਡ ਹੋਈ ਸੀ ਕਿੰਨੇ ਸੌਦਾ ਦਾ ਇਹ ਪਹਿਲਾ 8000 ਦੀ ਡਿਮਾਂਡ ਹੋਈ ਸੀ 5000 ਦੇ ਵਿੱਚ ਗੱਲ ਸੈਟਲ ਹੋ ਗਈ ਸੀ ਵੀ ਤਿੰਨ ਬਾਅਦ ਚ ਦੇ ਦਾਂਗੇ 5000 ਉਹਨਾਂ ਨੇ ਅੱਜ ਲੈ ਲਿਆ ਸੀ ਪਰਿਵਾਰੀ ਨੇ ਨਾਲ ਦੀ ਨਾਲ ਹੀ ਤਹਿਸੀਲਦਾਰ ਨੂੰ ਦਿੱਤਾ ਸੀ ਨਾਇਬ ਤਹਿਸੀਲਦਾਰ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦੇ ਜੇਬ ਦੇ ਵਿੱਚੋਂ ਵੀ 2500 ਰੁਪਏ ਤੇ ਨਾਲ ਹੀ ਜਿਹੜਾ ਗੁਰਦੇਵ ਸਿੰਘ ਦੀ ਪੰਜੇ ਵਿੱਚੋਂ ਵੀ 2500 ਰੁਪਏ ਬਰਾਮਦ ਹੋਏ। ਪਤਾ ਲੱਗਿਆ ਸੀ ਕਿ ਇਹ ਕਹਿੰਦੇ ਜਿਹੜਾ ਨੈਪ ਸੀਲ ਦਾ ਰੈ ਇਹਦੀ ਟ੍ਰਾਂਸਫਰ ਵੀ ਹੋਈ ਹੈ। ਇਹਨਾਂ ਦੀ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਚਾਰਜ ਛੱਡਣਾ ਸੀਗਾ। ਤੇ ਬਾੜਿਆਂ ਵਾਲੀ ਦੀ ਟ੍ਰਾਂਸਫਰ ਹੋਈ ਹੋਈ ਹੈ ਇਹਨਾਂ ਦੀ। ਰਿਟਾਇਰਮੈਂਟ ਦੇ ਤੋਂ ਨਹੀਂ। ਤੇ ਰਿਟਾਇਰਮੈਂਟ ਇਹਨਾਂ ਦੀ ਨੈਕਸਟ ਮੰਥ ਮਈ ਦੇ ਵਿੱਚ ਹੈ ਜੀ। ਜਿਹੜਾ ਗੁਰਦੇਵ ਸਿੰਘ ਹੈਗਾ ਇਹ ਹੈਂਡੀਕੈਪਡ ਹੈ ਜੀ। ਸਤ ਹੁਣ ਕੀ ਕਿਹੜੀ ਧਾਰਾ ਦੀ ਇਹਨਾਂ ਤੇ ਕਾਰਵਾਈ ਕਰਸੀ? ਇਹਨਾਂ ਤੇ ਕਰਾਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜੀ। ਜੋ ਬਣਦਾ ਤੇ ਜੋ ਬਿਜਲੀ ਸੇ ਵੱਲੋਂ ਕਾਰਵਾਈ ਹੈਗੀ ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਚੱਲ ਰਿਹਾ ਸਾਰਾ ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ ਸਾਰਾ ਕੁਝ ਜੀ ਜੋ ਹੋਊਗਾ ਵੈਰੀਫਾਈ ਕੀਤਾ ਜਾਊਗਾ ਡੂਰਿੰਗ ਇਨਵੈਸਟੀਗੇਸ਼ਨ ਥੈਂਕ ਯੂ ਜੀ